ਆਵਾਜਾਈ ਦੇ ਨਿਯਮ ਤੁਹਾਨੂੰ ਮੈਂ ਸਮਝਾਵਾਂਗਾ, ਇੱਥੇ ਨਹੀਂ ਮੰਨੋਗੇ ਤਾਂ ਉੱਪਰ ਲੈ ਕੇ ਜਾਵਾਂਗਾ। ਯਮ ਹੈ ਹਮ, ਹੈਲਮਟ ਨਹੀਂ ਪਾਓਗੇ ਤਾਂ ਤੇਲ ਦੇ ਕੜਾਹੇ ਵਿੱਚ ਪਾਵਾਂਗਾ।
ਯਮਰਾਜ ਜਿਹੜਾ ਨਾ, ਉਹ ਬੰਦਾ ਜਦੋਂ ਮੌਤ ਹੁੰਦੀ ਤੇ ਲੈ ਕੇ ਜਾਂਦਾ, ਤੇ ਅਸੀਂ ਲੋਕਾਂ ਨੂੰ ਪਹਿਲਾਂ ਹੀ ਯਮਰਾਜ ਦੇ ਦਰਸ਼ਨ ਥੱਲੇ ਕਰਾਤੇ ਆ।
ਹੈਲਮਟ ਨਹੀਂ ਪਾਓਗੇ ਤਾਂ ਤੇਲ ਦੇ ਕੜਾਹੇ ਵਿੱਚ ਪਾਵਾਂਗਾ।
ਤੁਸੀਂ ਕੋਈ ਵੀ ਟ੍ਰੈਫਿਕ ਦਾ ਰੂਲ ਜਿਹੜਾ ਵਾ ਉਹ ਤੋੜਨਾ ਨਹੀਂ ਹੈ, ਨਹੀਂ ਤੇ ਯਮਰਾਜ ਤੁਹਾਨੂੰ ਉੱਪਰ ਲੈ ਕੇ ਜਾ ਸਕਦਾ ਹੈ।
ਆਵਾਜਾਈ ਦੇ ਨਿਯਮ ਤੁਹਾਨੂੰ ਮੈਂ ਸਮਝਾਵਾਂਗਾ, ਇੱਥੇ ਨਹੀਂ ਮੰਨੋਗੇ ਤਾਂ ਉੱਪਰ ਲੈ ਕੇ ਜਾਵਾਂਗਾ। ਯਮ ਹੈ ਹਮ, ਹੈਲਮਟ ਨਹੀਂ ਪਾਓਗੇ ਤਾਂ ਤੇਲ ਦੇ ਕੜਾਹੇ ਵਿੱਚ ਪਾਵਾਂਗਾ। ਮੇਰਾ ਨਾਮ ਪਰਮਜੀਤ ਸਿੰਘ ਹੈ ਤੇ ਮੈਂ ਸਾਡਾ ਨਾਟਕਕਾਰ ਸੋਨਾ ਅਕੈਡਮੀ ਚੁੰਗੀ ਮੰਦਰ ਆਜ਼ਾਦ ਭਗਤ ਸਿੰਘ ਵਿਰਾਸਤ ਮੰਚ ਟੀਮ ਦਾ ਮੈਂਬਰ ਹਾਂ। ਤੇ ਸੋ ਸਾਡੇ ਸਰ ਨੇ ਇੱਕ ਡਾਇਲੋਗ ਲਿਖਿਆ ਜੋ ਅਸੀਂ ਹੁਣੇ ਬਣਾਇਆ ਹੈ। ਆਵਾਜਾਈ ਦੇ ਨਿਯਮ ਤੁਹਾਨੂੰ ਮੈਂ ਸਮਝਾਵਾਂਗਾ, ਇੱਥੇ ਨਹੀਂ ਮੰਨੋਗੇ ਤਾਂ ਉੱਪਰ ਲੈ ਕੇ ਜਾਵਾਂਗਾ, ਹੈਲਮਟ ਨਹੀਂ ਪਾਓਗੇ ਤਾਂ ਤੇਲ ਦੇ ਕੜਾਹੇ ਵਿੱਚ ਪਾਵਾਂਗਾ। ਸੋ ਸਾਡੇ ਸਰ ਵੀ ਨਾਲ ਆਏ ਹੋਏ ਨੇ ਤੇ ਸਾਰੀ ਟੀਮ ਦਾ ਇਹ ਉਪਰਾਲਾ ਹੈ ਕਿ ਅਸੀਂ ਇਸ ਤਰੀਕੇ ਨਾਲ ਸਮਝਾਈਏ ਲੋਕਾਂ ਨੂੰ, ਇਹ ਅਵੇਅਰ ਕਰੀਏ। ਇਹ ਨਿਵੇਕਲਾ ਉਪਰਾਲਾ ਹੈ। ਇੱਕ ਬੰਦਾ ਨੂੰ ਰੋਕਦੇ ਆ ਤੇ ਚਾਰ ਬੰਦੇ ਵੇਖਦੇ ਨੇ ਕਿ ਕੀ ਹੋ ਰਿਹਾ ਹੈ, ਤਾਂ ਸੋ ਜ਼ਿਆਦਾ ਲੋਕ ਇੰਟਰਸਟ ਪੈਦਾ ਹੋ ਰਿਹਾ, ਮੁੜ ਮੁੜ ਕੇ ਵੇਖ ਰਹੇ ਨੇ ਤੇ ਫਿਰ ਉਹਨਾਂ ਨੂੰ ਸਮਝ ਲੱਗ ਰਹੀ ਹੈ ਕਿ ਯਮ ਆ ਜਾਓ।
ਯਮਰਾਜ ਦਾ ਡਰ ਪਏਗਾ?
ਹਾਂਜੀ, ਯਮਰਾਜ ਦਾ ਡਰ, ਮੌਤ ਦਾ ਡਰ ਹਰ ਕਿਸੇ ਨੂੰ ਹੋਣਾ ਚਾਹੀਦਾ ਹੈਗਾ ਵੀ ਹੈ। ਦੇਖੋ, ਜਦੋਂ ਆਪਣਾ ਕੋਈ ਐਕਸੀਡੈਂਟ, ਮੇਜਰ ਐਕਸੀਡੈਂਟ ਹੋ ਜਾਂਦਾ ਤਾਂ ਇੱਕਦਮ ਬੰਦੇ ਨੂੰ ਸੋਚਦਾ ਕਿ ਲੱਗਦਾ ਅੱਜ ਮੈਨੂੰ ਯਮਰਾਜ ਲੈ ਗਿਆ। ਸੋ ਇਹੀ ਸੋਚ ਕੇ ਆਪਾਂ ਧਰਤੀ ਤੇ ਆਏ ਕਿ ਲੋਕਾਂ ਨੂੰ ਇੱਕ ਤਾਂ ਲਾਈਵ ਦਿਖਾ ਦਈਏ ਕਿ ਯਮਰਾਜ ਆ ਚੁੱਕੇ ਨੇ, ਤੁਸੀਂ ਅਵੇਅਰ ਹੋ ਜਾਓ, ਪਾਓ ਹੈਲਮਟ ਪਾਓ, ਸੀਟ ਬੈਲਟਾਂ ਲਾਓ, ਬਚ ਕੇ ਰਹੋ, ਆਪ ਵੀ ਬਚੋ, ਲੋਕਾਂ ਨੂੰ ਵੀ ਬਚਾਓ, ਟ੍ਰੈਫਿਕ ਲਾਈਟਸ ਨਾ ਤੋੜੋ।
ਅੱਜ ਬਣਾਇਆ ਗਿਆ ਐਂਡ ਵੱਖ-ਵੱਖ ਸੜਕਾਂ ਦੇ ਉੱਪਰ ਜਾ ਕੇ ਅਸੀਂ ਜਿਹੜਾ ਉਹਨਾਂ ਨੂੰ ਲੋਕਾਂ ਨੂੰ ਸਮਝਾਇਆ, ਰੋਕਿਆ ਗਿਆ। ਯਮਰਾਜ ਉਹਨਾਂ ਦੇ ਪਿੱਛੇ ਵੀ ਬੈਠੇ ਤੇ ਉਹਨਾਂ ਨੂੰ ਇਹ ਸਮਝਾਇਆ ਕਿ ਸੀਟ ਬੈਲਟ ਲਗਾਉਣੀ ਹੈ, ਹੈਲਮਟ ਪਾਉਣਾ ਹੈ, ਤੁਸੀਂ ਕੋਈ ਵੀ ਟ੍ਰੈਫਿਕ ਦਾ ਰੂਲ ਜਿਹੜਾ ਵਾ ਉਹ ਤੋੜਨਾ ਨਹੀਂ ਹੈ, ਨਹੀਂ ਤੇ ਯਮਰਾਜ ਤੁਹਾਨੂੰ ਉੱਪਰ ਲੈ ਕੇ ਜਾ ਸਕਦਾ ਹੈ।
ਜਮ ਕੋਈ ਬਾਹਰੋਂ ਨਹੀਂ ਹੈ, ਇੱਕ ਇਨਸਾਨ ਹੀ ਆ, ਲੇਕਿਨ ਲੋਕਾਂ ਦੇ ਇਹ ਆ ਹੈਗਾ ਕਿ ਜਦੋਂ ਬੰਦੇ ਦੀ ਮੌਤ ਹੁੰਦੀ ਜੰਮ ਲੈਣ ਤੇ ਅਸੀਂ ਯਮਰਾਜ ਦੇ ਅੱਗੇ ਬੇਨਤੀ ਕੀਤੀ ਕਿ ਲੋਕਾਂ ਨੂੰ ਕਿ ਥੋੜ੍ਹੇ ਸਾਡੀ ਸਪੋਰਟ ਕਰੋ, ਤੇ ਜਮ ਜੀ ਥੱਲੇ ਆ ਗਏ ਨੇ, ਉਹ ਲੋਕਾਂ ਨੂੰ ਸਮਝਾ ਰਹੇ ਆ।
ਸੋ ਇਹ ਤੁਹਾਡੇ ਵਾਸਤੇ ਵੀ ਸਹੀ ਹੈ, ਤੁਹਾਡੇ ਪਰਿਵਾਰ ਵਾਸਤੇ ਵੀ ਸਹੀ ਹੈ ਤੇ ਜਿਹੜੇ ਨਾਲ ਤੁਸੀਂ ਟਕਰਾਓਗੇ ਜਾਂ ਤੇ ਐਕਸੀਡੈਂਟ ਦਾ ਸ਼ਿਕਾਰ ਹੁੰਦੇ ਹੋ, ਉਹਦਾ ਵੀ ਨੁਕਸਾਨ ਹੋਣ ਤੋਂ ਬਚ ਸਕਦਾ ਹੈ। ਸੋ ਟ੍ਰੈਫਿਕ ਦੇ ਰੂਲਸ ਨੂੰ ਅਸੀਂ ਖੁਦ ਸਮਝਣਾ ਹੈ, ਇਸ ਤਰੀਕੇ ਨਾਲ ਸਮਝਾਂਗੇ।
ਸ਼ਾਇਦ ਇਹਨਾਂ ਰੂਲ ਦੇਖ ਕੇ ਲੋਕੀ ਸਮਝ ਜਾਣ ਕਿ ਅਸੀਂ ਇਹ ਯਮਰਾਜ ਦੇ ਪੱਲੇ ਨਹੀਂ ਪੈਣਾ ਤੇ ਅਸੀਂ ਇਹਨਾਂ ਨੂੰ ਫੋਲੋ ਕਰਾਂਗੇ।
ਜੇ ਆਪਾਂ ਇਸ ਤਰੀਕੇ ਨਾਲ ਸਮਝਾਂਗੇ ਤੇ ਇਸ ਤਰੀਕੇ ਨਾਲ ਸਾਨੂੰ ਇਹ ਪਤਾ ਲੱਗ ਜਾਏਗਾ ਕਿ ਹਾਂ ਜੀ, ਜਿਸ ਤਰ੍ਹਾਂ ਚੰਡੀਗੜ੍ਹ 'ਚ ਫੋਲੋ ਕਰਦੇ ਹਾਂ, ਉਸੇ ਤਰ੍ਹਾਂ ਅੰਮ੍ਰਿਤਸਰ ਵਿੱਚ ਵੀ ਕਰਾਂਗੇ। ਜਿੰਨੇ ਟਾਈਮ ਸਿਰ ਪਹੁੰਚਣਾ, ਜੇ ਐਂਬੂਲੈਂਸ ਲੇਟ ਹੋ ਰਹੀ ਹੈ, ਕੋਈ ਹਸਪੀਟਲ ਲੇਟ ਹੋ ਰਿਹਾ, ਕੋਈ ਪ੍ਰੈਗਨੈਂਟ ਲੇਡੀ ਆ, ਉਹਨੇ ਟਾਈਮ ਸਿਰ ਪਹੁੰਚਣਾ। ਸੋ ਉਹਨਾਂ ਵਾਸਤੇ ਇੱਕ ਸਹੀ ਜਰੀਆ ਬਣ ਜਾਏਗਾ ਜਦੋਂ ਅਸੀਂ ਆਪਣੇ ਟ੍ਰੈਫਿਕ ਦੇ ਰੂਲਸ ਨੂੰ, ਲਾਈਟਾਂ ਨੂੰ ਸਮਝਣ ਲੱਗ ਪਾਂਗੇ, ਅਸੀਂ ਵੇਖਣ ਲੱਗ ਪਾਂਗੇ ਕਿ ਜੈਬਰਾ ਕ੍ਰੋਸਿੰਗ ਨੂੰ ਸਮਝਣ ਲੱਗ ਪਾਂਗੇ। ਸੋ ਇਹ ਉਪਰਾਲਾ ਹੈ ਪੰਜਾਬ ਪੁਲਿਸ ਵੱਲੋਂ ਵੀ, ਸਾਡੀ ਆਜ਼ਾਦ ਭਗਤ ਸਿੰਘ ਵਿਰਾਸਤ ਮੰਚ ਵੱਲੋਂ ਵੀ, ਇਹ ਸਾਡੀ ਟੀਮ ਦਾ ਮੈਂਬਰ ਪਰਮਜੀਤ ਸਿੰਘ ਵੱਲੋਂ ਵੀ।
ਇਹ ਜਿਹੜੇ ਪ੍ਰੋਗਰਾਮ ਹੈ, ਇਹ ਚੌਂਕਾਂ ਵਿੱਚ, ਸਕੂਲਾਂ ਵਿੱਚ ਆਯੋਜਿਤ ਕੀਤੇ ਜਾ ਰਹੇ ਨੇ, ਜਿਨ੍ਹਾਂ ਵਿੱਚ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ, ਲੋਕਾਂ ਦੀ ਸੁਰੱਖਿਆ ਦੇ ਵਾਸਤੇ ਉਹਨਾਂ ਨੂੰ ਕਾਨੂੰਨ ਕਾਇਦੇ ਦੱਸੇ ਜਾਣ ਜਿਹੜੇ ਕਾਨੂੰਨ ਕਾਇਦੇ ਆ, ਜੇ ਉਹ ਅਪਲਾਈ ਕਰਨਗੇ ਤੇ ਉਹਨਾਂ ਦੀ ਸੁਰੱਖਿਆ ਵਾਸਤੇ ਆ, ਨਾ ਕਿ ਕੋਈ ਪੁਲਿਸ ਦਾ ਚਲਾਨ ਕਰਨ ਵਾਸਤੇ ਆ, ਨਾ ਕੋਈ ਪੁਲਿਸ ਆਪਣੇ ਉਹ ਡਰਾਉਣਾ ਚਾਹੁੰਦੀ ਆ, ਲੇਕਿਨ ਉਹਨਾਂ ਦੀ ਜੇ ਸੁਰੱਖਿਆ ਹੋ ਜਾਏਗੀ ਤੇ ਬਹੁਤ ਵਧੀਆ। ਜਿਹੜਾ ਪਿਛਲੇ 2023 ਦੇ ਵਿੱਚ ਜਿਹੜੀਆਂ ਮੌਤਾਂ ਦੀ ਗਿਣਤੀ ਰੋਡ ਹਾਦਸਿਆਂ 'ਚ ਉਹ 110 ਸੀਗੀ ਤੇ ਜਿਹੜੀ ਹੁਣ 2024 'ਚ ਆਈ ਆ ਉਹ 78 ਹੈ। ਕਿਤੇ ਨਾ ਕਿਤੇ ਕਮੀ ਆਈ ਆ ਰੋਡ ਸੇਫਟੀ ਦੇ ਵਿੱਚ, ਇਹ ਮੌਤਾਂ ਦੀ ਗਿਣਤੀ ਵਿੱਚ। ਉਹ ਇਸ ਤਰ੍ਹਾਂ ਲੱਗਦਾ ਕਿ ਲੋਕੀ ਜਾਗਰੂਕ ਹੋ ਰਹੇ ਨੇ। ਇਹ ਇੱਕ ਬਹੁਤ ਵੱਡਾ ਹੁਲਾਰਾ ਜਿਹੜਾ ਅੱਜ ਤੁਹਾਡੇ ਮੀਡੀਆ ਰਾਹੀਂ ਲੋਕਾਂ ਨੂੰ ਮਿਲੇਗਾ ਕਿ ਲੋਕੀ ਜਾਗਰੂਕ ਹੋਣਗੇ, ਕਿ ਲੋਕਾਂ ਦੇ ਮਨਾਂ ਵਿੱਚ ਇੱਕ ਚੀਜ਼ ਹੁੰਦੀ ਆ ਕਿ ਯਮਰਾਜ ਜਿਹੜਾ ਨਾ ਉਹ ਬੰਦਾ ਜਦੋਂ ਮੌਤ ਹੁੰਦੀ ਤਾਂ ਲੈ ਕੇ ਜਾਂਦਾ, ਤੇ ਅਸੀਂ ਲੋਕਾਂ ਨੂੰ ਪਹਿਲਾਂ ਹੀ ਯਮਰਾਜ ਦੇ ਦਰਸ਼ਨ ਥੱਲੇ ਕਰਾਤੇ ਆ ਵੀ ਇਹ ਯਮਰਾਜ ਜਿਹੜਾ ਨਾ, ਜੇ ਤੁਸੀਂ ਇਹ ਤੋਂ ਬਚਣਾ ਵਾ ਤੇ ਤੁਸੀਂ ਜਿਹੜੇ ਟ੍ਰੈਫਿਕ ਰੂਲ ਆ ਉਹ ਫੋਲੋ ਕਰੋ।
ਲੋਕ ਤੁਹਾਡਾ ਸਹਿਯੋਗ ਕਿਸ ਤਰ੍ਹਾਂ ਦੇ ਰਹੇ ਨੇ? ਤੁਸੀਂ ਹਰ ਵਾਰ ਨਵੇਂ ਤੋਂ ਨਵਾਂ ਉਪਰਾਲਾ।
ਵੇਖੋ ਜੀ, ਇਹ ਸਹਿਯੋਗ ਮੈਂ ਇਕੱਲਾ ਨਹੀਂ ਕਰ ਸਕਦਾ। ਇਹ ਸਾਡੇ ਸੋਨਾ ਜੀ, ਦਿਲਜੀਤ ਸੋਨਾ ਜੀ ਆ, ਇਹ ਫਿਲਮਾਂ 'ਚ ਵੀ ਕੰਮ ਕਰਦੇ, ਫਿਲਮ ਵੀ ਆ ਰਹੀ ਇਹਨਾਂ ਦੀ, ਇਹ ਇਹਨਾਂ ਦੀ ਬੜੀ ਵੱਡੀ ਸਪੋਰਟ ਹੈ। ਔਰ ਮੈਂ ਜਿੰਨੀਆਂ ਵੀ NGO ਸਮਾਜ ਧਾਰਮਿਕ ਸੰਸਥਾਵਾਂ ਨੇ ਜਾਂ ਸਮਾਜ ਸੇਵੀ ਸੰਸਥਾਵਾਂ ਨੇ, ਉਹ ਸਾਡਾ ਬੜਾ ਸਪੋਰਟ ਕਰਦੀਆਂ। ਅਸੀਂ ਹਰ ਵਾਰੀ ਕੋਈ ਨਾ ਕੋਈ ਨਵੀਂ ਤੇ ਯੂਨੀਕ ਜਿਹੜੀ ਚੀਜ਼ ਆਈਡੀਆ ਉਹ ਅੱਗੇ ਲੈ ਕੇ ਆਉਂਦੇ ਆ, ਉਹਨੂੰ ਲੋਕੀ ਫੋਲੋ ਵੀ ਕਰਦੇ ਆ, ਅਪਲਾਈ ਵੀ ਕਰਦੇ ਆ ਤੇ ਲੋਕੀ ਉਹ 'ਤੇ ਚੱਲਣ ਦੀ ਕੋਸ਼ਿਸ਼ ਵੀ ਕਰਦੇ ਆ। ਲੋਕਾਂ ਨੂੰ ਅਪੀਲ ਇਹ ਆ ਕਿ ਈ ਚਲਾਨੀ ਸਟਾਰਟ ਹੋ ਰਹੀ ਆ, ਉਹਦੇ ਵਿੱਚ ਜੇ ਤੁਸੀਂ ਬਚਣਾ ਵਾ ਤੇ ਇਹ ਜਿਹੜੇ ਆ ਰੂਲ ਹੈ ਇਹ ਫੋਲੋ ਕੀਤੇ ਜਾਣ, ਤਾਂ ਜੋ ਜਿਹੜੀ ਤੁਹਾਡੀ ਸੁਰੱਖਿਆ ਵਾ, ਮੰਨ ਲਓ ਕਿ ਤੁਹਾਡੀ ਇੱਕ ਗਲਤੀ ਨਾਲ ਕਿਸੇ ਦੂਸਰੇ ਨੂੰ ਖਮਿਆਜਾ ਨਾ ਭੁਗਤਣਾ ਪੈ ਜਾਵੇ। ਇਸ ਕਰਕੇ ਜਿਹੜੇ ਟ੍ਰੈਫਿਕ ਰੂਲ ਆ ਫੋਲੋ ਕਰੋ, ਸੀਟ ਬੈਲਟ ਪਾਓ, ਹੈਲਮਟ ਪਾਓ, ਆਪਣੇ ਜਿਹੜੀ ਆ ਓਵਰ ਸਪੀਡ ਗੱਡੀ ਨਾ ਚਲਾਓ, ਸ਼ਰਾਬ ਪੀ ਕੇ ਗੱਡੀ ਨਾ ਚਲਾਓ, ਮੋਬਾਈਲ ਫੋਨ ਦੀ ਵਰਤੋਂ ਨਾ ਕਰੋ ਤੇ ਇਹਨਾਂ ਚਲਾਨ ਤੋਂ ਬਚਿਆ ਜਾ ਸਕਦਾ।